ਕਿਸਾਨ ਦੇਸ਼ ਦੇ ਕਿਸੇ ਵੀ ਕੋਨੇ ਦਾ ਹੋਵੇ, ਉਸ ਦੀ ਸਭ ਤੋਂ ਵੱਡੀ ਮੰਗ ਹੁਣ ਤੱਕ ਰਹੀ ਹੈ MSP ਦੀ ਕਾਨੂੰਨੀ ਗਰੰਟੀ, ਜਿਸ ਤੋਂ ਹਾਲੇ ਕਿਸਾਨ ਵਾਂਝੇ ਨੇ, ਜਿਸ ਦੇ ਕਰਕੇ ਉਹਨਾਂ ਨੂੰ ਹੋਰ ਖੱਜਲ ਖੁਆਰੀਆਂ ਤੇ ਕਰਜ਼ੇ ਦੀਆਂ ਪੰਡਾਂ ਭਾਰੀਆਂ ਚੁੱਕਣੀਆਂ ਪੈ ਰਹੀਆਂ ਨੇ। ਤਾਂ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਨਾ ਤਾਂ ਕੇਂਦਰ ਸਰਕਾਰ ਨੇ ਹਾਲੇ ਤੱਕ ਇਸ ਦੇ ਉੱਤੇ ਕੋਈ ਵਿਉਂਤਬੰਦੀ ਬਣਾਈ ਹੈ, ਨਾ ਕੋਈ ਢੁਕਵਾਂ ਕਦਮ ਚੁੱਕਿਆ ਤੇ ਨਾ ਹੀ ਸੂਬਾ ਸਰਕਾਰਾਂ ਇਸ ਦੇ ਉੱਤੇ ਪਹਿਰਾ ਦੇ ਸਕੀਆਂ ਨੇ। ਹਾਲਾਂਕਿ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਨੇ ਤੇ ਉਦੋਂ MSP ਦੇਣ ਦੀਆਂ ਗੱਲਾਂ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਬਾਅਦ ਵਿੱਚ ਇਹ ਗੱਲਾਂ ਹਵਾ ਹਵਾਈ ਹੋ ਜਾਂਦੀਆਂ ਨੇ। ਹੁਣ ਗੱਲ ਕਰੀਏ ਮੂੰਗੀ ਦੀ ਫਸਲ ਦੀ। ਪੰਜਾਬ ਦੇ ਵਿੱਚ ਪਿਛਲੇ ਸਾਲ ਵੀ ਮੂੰਗੀ ਨੂੰ MSP ਦੇ ਆਧਾਰ ਦੇ ਉੱਤੇ ਜਾਂ ਸਰਕਾਰੀ ਭਾਅ ਦੇ ਉੱਤੇ ਚੁੱਕਣ ਦੀਆਂ ਗੱਲਾਂ ਹੋਈਆਂ ਸਨ, ਦਾਅਵੇ ਹੋਏ ਸਨ, ਪਰ ਉਹ ਦਾਅਵੇ ਵੀ ਇਸ ਵਾਰ ਜਿਹੜੇ ਨੇ ਉਹ ਖੋਖਲੇ ਨਿਕਲਦੇ ਦਿਖਾਈ ਦੇ ਰਹੇ ਨੇ। ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਮੂੰਗੀ ਦੀ ਕਾਸ਼ਤਕਾਰ ਦੀ। ਹਾਲਾਂਕਿ ਬਹੁਤ ਥਾਵਾਂ ਦੇ ਉੱਤੇ ਇਸ ਤਰ੍ਹਾਂ ਢੁਕਵਾਂ ਹੁੰਗਾਰਾ ਜਦੋਂ ਭਰਵਾਂ ਹੁੰਗਾਰਾ ਇਸੇ ਕਰਕੇ ਕਿਸਾਨ ਨਹੀਂ ਭਰਦੇ ਮੂੰਗੀ ਬੀਜਣ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਆਪਣੀ ਖੇਚਲ ਵੀ ਕਰਾਂਗੇ, ਖਰਚੇ ਵੀ ਕਰਾਂਗੇ, ਪਰ ਸਾਡਾ ਪੂਰੀ ਨਹੀਂ ਪੈਣ ਵਾਲੀ, ਕਿਉਂਕਿ MSP ਦੀ ਗਰੰਟੀ ਤਾਂ ਮਿਲਣੀ ਨਹੀਂ, ਸਰਕਾਰੀ ਭਾਅ ਤਾਂ ਮਿਲਣਾ ਨਹੀਂ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚੋਂ ਖਬਰਾਂ ਆਈਆਂ ਨੇ ਕਿ ਸਰਕਾਰੀ ਭਾਅ ਦੇ ਉੱਤੇ ਮੂੰਗੀ ਹਾਲੇ ਖਰੀਦੀ ਨਹੀਂ ਜਾ ਰਹੀ। ਤਾਂ ਜਗਰਾਉਂ ਮੰਡੀ, ਜਿਹੜੀ ਕਿ ਇੱਕ ਬਹੁਤ ਵੱਡੀ ਮੰਡੀਆਂ ਵਿੱਚੋਂ ਮੰਨੀ ਜਾਂਦੀ ਹੈ ਪੰਜਾਬ ਦੀ, ਉੱਥੇ ਹੁਣ ਤੱਕ ਜਿੰਨੀ ਮੂੰਗੀ ਵੀ ਖਰੀਦੀ ਗਈ ਹੈ ਹੁਣ ਤੱਕ ਦੀ ਇਸ ਸੀਜ਼ਨ ਦੀ, ਉਹ ਸਾਰੀ ਪ੍ਰਾਈਵੇਟ ਪਲੇਅਰਾਂ ਨੇ ਖਰੀਦੀ ਹੈ, ਪ੍ਰਾਈਵੇਟ ਵਪਾਰੀਆਂ ਨੇ ਖਰੀਦੀ ਹੈ, ਸਰਕਾਰੀ ਭਾਅ ਤੇ ਇੱਕ ਦਾਣਾ ਨਹੀਂ ਚੁੱਕਿਆ ਗਿਆ। ਪੰਜਾਬੀ ਜਾਗਰਣ ਦੀ ਖਬਰ ਦੱਸਦੀ ਹੈ ਕਿ ਜੋ ਹਾਲ ਹੈ, ਸਰਕਾਰੀ ਰੇਟ ਦੇ ਨਾਲੋਂ ਘੱਟ ਭਾਅ ਤੇ ਮੂੰਗੀ ਵੇਚਣ ਲਈ ਕਿਸਾਨ ਮਜਬੂਰ ਹੋ ਰਹੇ ਨੇ ਤੇ ਤਰਸ ਚੁੱਕੇ ਨੇ ਸਰਕਾਰੀ ਰੇਟ ਮਿਲਣ ਨੂੰ ਲੈ ਕੇ, MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ। ਸੂਬੇ ਵਿੱਚ ਇਸ ਵਾਰ ਮੂੰਗੀ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ ਹੈ। ਪੰਜਾਬ ਸਰਕਾਰ ਵੱਲੋਂ ਮੂੰਗੀ ਭਾਅ ਦੇ ਖਰੀਦਣ ਦੇ ਦਾਅਵੇ ਇਸ ਸਾਲ ਹਵਾ ਹੋ ਗਏ ਨੇ। ਇਸ ਦੇ ਚਲਦੇ ਹੀ ਸੂਬੇ ਦੀਆਂ ਮੰਡੀਆਂ ਵਿੱਚ ਕਿਸਾਨ ਸਰਕਾਰੀ ਖਰੀਦ ਨਾ ਹੋਣ ਕਾਰਨ ਪ੍ਰਾਈਵੇਟ ਵਪਾਰੀਆਂ ਨੂੰ ਉਹਨਾਂ ਦੀ ਮਨਮਰਜ਼ੀ ਦੇ ਭਾਅ ਤੇ ਮੂੰਗੀ ਵੇਚਣ ਲਈ ਮਜਬੂਰ ਨੇ। ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਸੰਜੀਵ ਗੁਪਤਾ ਦੀ ਇਹ ਰਿਪੋਰਟ ਦੱਸ ਰਹੀ ਹੈ ਔਰ ਹੋਰ ਮਿਲੇ ਵੇਰਵਿਆਂ ਦੇ ਮੁਤਾਬਕ ਉਹਨਾਂ ਨੇ ਰਿਪੋਰਟ ਵਿੱਚ ਇਹ ਵੀ ਲਿਖਿਆ ਹੈ ਕਿ ਸੂਬਾ ਸਰਕਾਰ ਵੱਲੋਂ ਖਰੀਦ ਏਜੰਸੀ ਮਾਰਕਫੈਡ ਰਾਹੀਂ ਮੂੰਗੀ ਖਰੀਦ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਅਤੇ ਮੂੰਗੀ ਦੀ ਸਰਕਾਰੀ ਖਰੀਦ ਦਾ ਘੱਟੋ ਘੱਟ 8558 ਰੁਪਏ ਭਾਅ ਨਿਸ਼ਚਿਤ ਕੀਤਾ ਗਿਆ ਸੀ। ਸਰਕਾਰ ਦੇ ਸਰਕਾਰੀ ਖਰੀਦ ਦੇ ਦਾਅਵਿਆਂ ਦੇ ਉਲਟ ਕਿਸਾਨ ਪ੍ਰਾਈਵੇਟ ਵਪਾਰੀਆਂ ਨੂੰ ਹੀ ਮੂੰਗੀ ਵੇਚਣ ਲਈ ਮਜਬੂਰ ਨੇ, ਕਿਉਂਕਿ ਸੂਬੇ ਦੀ ਕਿਸੇ ਵੀ ਮੰਡੀ 'ਚ ਅਜੇ ਤੱਕ ਮਾਰਕਫੈਡ ਨੇ ਮੂੰਗੀ ਦੀ ਸਰਕਾਰੀ ਖਰੀਦ ਦਾ ਸ਼ੁਭ ਆਰੰਭ ਨਹੀਂ ਕੀਤਾ। ਮੂੰਗੀ ਦੀ ਹੱਬ ਵਜੋਂ ਜਾਣੀ ਜਾਂਦੀ ਏਸ਼ੀਆ ਦੀ ਦੂਜੀ ਵੱਡੀ ਅਨਾਜ ਮੰਡੀ ਜਗਰਾਉਂ ਵਿਖੇ ਵੀ ਪ੍ਰਾਈਵੇਟ ਵਪਾਰੀ ਹੀ ਮੰਡੀ ਵਿੱਚ ਆ ਕੇ ਮੂੰਗੀ ਖਰੀਦ ਰਹੇ ਨੇ। ਇਸ ਵਾਰ ਮੂੰਗੀ ਦੇ ਸੀਜ਼ਨ ਵਿੱਚ ਹੁਣ ਤੱਕ ਜਗਰਾਉਂ ਮੰਡੀ ਵਿੱਚ ਕਰੀਬ 35,000 ਕੁਇੰਟਲ ਮੂੰਗੀ ਦੀ ਖਰੀਦ ਹੋ ਚੁੱਕੀ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ 35,000 ਕੁਇੰਟਲ ਦੀ ਮੂੰਗੀ ਦੀ ਖਰੀਦ ਵਿੱਚੋਂ ਇੱਕ ਵੀ ਦਾਣਾ ਸਰਕਾਰੀ ਖਰੀਦ ਤੇ ਨਹੀਂ ਖਰੀਦਿਆ ਗਿਆ।
ਪ੍ਰਾਈਵੇਟ ਵਪਾਰੀਆਂ ਵੱਲੋਂ ਹੀ ਖਰੀਦਿਆ ਗਿਆ। ਇਸ ਵਿੱਚ ਸਰਕਾਰੀ ਖਰੀਦ ਏਜੰਸੀ ਨੇ ਇੱਕ ਦਾਣਾ ਤੱਕ ਨਹੀਂ ਚੁੱਕਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਦੇੜਕਾ ਤੇ ਜ਼ਿਲ੍ਹਾ ਸਕੱਤਰ ਇੰਦਰਜੀਤ ਸਿੰਘ ਧਾਲੀਵਾਲ ਨੇ ਜਗਰਾਉਂ ਅਨਾਜ ਮੰਡੀ ਦੀ ਮੂੰਗੀ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦੀ ਮੰਗ ਕੀਤੀ ਹੈ। ਦੋਵਾਂ ਆਗੂਆਂ ਨੇ ਕਿਹਾ ਕਿ ਸਰਕਾਰੀ ਘੱਟੋ-ਘੱਟ ਸਮਰਥਨ ਮੁੱਲ 8558 ਰੁਪਏ ਤੈਅ ਕੀਤਾ ਗਿਆ। ਸਰਕਾਰੀ ਖਰੀਦ ਨਾ ਹੋਣ ਕਾਰਨ ਵਪਾਰੀ 7900 ਤੋਂ ਲੈ ਕੇ 8100 ਰੁਪਏ ਤੱਕ ਹੀ ਖਰੀਦ ਕਰ ਰਹੇ ਨੇ, ਜੋ ਕਿ ਸਰਾਸਰ ਪੰਜਾਬ ਸਰਕਾਰ ਦੀ ਅਣਗਹਿਲੀ ਦੇ ਕਾਰਨ ਹੋ ਰਿਹਾ ਹੈ। ਅਨਾਜ ਮੰਡੀਆਂ 'ਚ ਸਰਕਾਰੀ ਰੇਟ ਲਾਗੂ ਕਰਵਾਉਣਾ ਤੇ ਸਰਕਾਰੀ ਖਰੀਦ ਏਜੰਸੀਆਂ ਵੱਲੋਂ ਖਰੀਦ ਕਰਨਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜੋ ਕਿ ਨਿਭਾਈ ਤੱਕ ਨਹੀਂ ਜਾ ਰਹੀ। ਉਹਨਾਂ ਇਹ ਵੀ ਆਖਿਆ ਕਿ ਪਿਛਲੇ ਸੀਜ਼ਨ ਵਿੱਚ ਵੀ ਮਾਰਕਫੈਡ ਨੇ ਸਰਕਾਰੀ ਖਰੀਦ ਮਸਾਂ 10% ਹੀ ਕੀਤੀ ਸੀ, ਇਸ ਵਾਰ ਸਰਕਾਰੀ ਖਰੀਦ ਦਾ ਖਾਤਾ ਤੱਕ ਨਹੀਂ ਖੁੱਲਿਆ। ਔਰ ਸਰਕਾਰ ਮਸ਼ਹੂਰੀਆਂ ਦੇ ਵਿੱਚ, ਦਾਅਵਿਆਂ ਦੇ ਵਿੱਚ ਇਹ ਆਖਦੀ ਹੈ ਕਿ ਅਸੀਂ ਮੂੰਗੀ ਦੀ ਫਸਲ ਨੂੰ ਵੀ ਸਰਕਾਰੀ ਭਾਅ ਦੇ ਉੱਤੇ ਚੁੱਕਿਆ, ਜੋ ਕਿ 8558 ਰੁਪਏ ਰੇਟ ਤੈਅ ਕੀਤਾ ਗਿਆ। ਪਰ ਹੈਰਾਨੀ ਦੀ ਗੱਲ ਹੈ ਕਿ ਇੱਕ ਵੀ ਦਾਣਾ ਹਾਲੇ ਤੱਕ ਇਸ ਸੀਜ਼ਨ ਦਾ ਮੂੰਗੀ ਦਾ ਸਰਕਾਰੀ ਰੇਟ ਤੇ ਨਹੀਂ ਚੁੱਕਿਆ ਗਿਆ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ, ਐਤਕੀ ਗਰਮੀ ਦੀ ਤਿੱਖੀ ਮਾਰ ਕਰਕੇ ਵੀ ਮੂੰਗੀ ਦਾ ਝਾੜ ਪ੍ਰਤੀ ਕਿੱਲਾ 4 ਤੋਂ 5 ਕੁਇੰਟਲ ਘਟ ਚੁੱਕਾ ਹੈ। ਇਸ ਸੰਬੰਧ ਵਿੱਚ ਜਗਰਾਉਂ ਮਾਰਕੀਟ ਕਮੇਟੀ ਦੇ ਸਕੱਤਰ ਕਮਲਪ੍ਰੀਤ ਸਿੰਘ ਕਲਸੀ ਨੇ ਮੰਨਿਆ ਕਿ ਇਸ ਵਾਰ ਸੂਬੇ ਵਾਂਗ ਜਗਰਾਉਂ ਮੰਡੀ ਵਿੱਚ ਵੀ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ, ਪਰ ਪ੍ਰਾਈਵੇਟ ਵਪਾਰੀਆਂ ਵੱਲੋਂ ਹੀ ਜਗਰਾਉਂ ਮੰਡੀ ਵਿੱਚ ਸਰਕਾਰੀ ਭਾਅ ਦੇ ਬਰਾਬਰ ਮੂੰਗੀ ਖਰੀਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ ਰਹੀ। ਹਾਲਾਂਕਿ ਇਸ ਲਈ ਸਰਕਾਰ ਦੇ ਨੁਮਾਇੰਦੇ ਨੇ ਉਹ ਇਹ ਕਹਿ ਰਹੇ ਨੇ ਕਿ ਪ੍ਰਾਈਵੇਟ ਪਲੇਅਰ ਵੀ ਜੇਕਰ ਮੂੰਗੀ ਖਰੀਦ ਰਹੇ ਨੇ ਤੇ ਉਹ ਸਰਕਾਰੀ ਭਾਅ ਤੇ ਖਰੀਦ ਰਹੇ ਨੇ, ਪਰ ਕਿਸਾਨ ਜਥੇਬੰਦੀਆਂ ਤੇ ਕਾਸ਼ਤਕਾਰਾਂ ਦਾ ਇਹ ਮੰਨਣਾ ਹੈ ਕਿ ਨਹੀਂ, ਸਰਕਾਰੀ ਭਾਅ ਕੁਝ ਹੋਰ ਹੈ ਤੇ ਪ੍ਰਾਈਵੇਟ ਪਲੇਅਰ ਨੇ ਜਿਹੜੇ ਉਹ ਮੂੰਗੀ ਦੀ ਗੁਣਵੱਤਾ ਦੇ ਹਿਸਾਬ ਦੇ ਨਾਲ ਬਹੁਤ ਘੱਟ ਰੇਟ ਦੇ ਰਹੇ ਨੇ, ਜਿਹੜਾ ਕਿ ਮੌਸਮ ਦੀ ਮਾਰ ਵੀ ਹੁਣ ਤੱਕ ਕਿਸਾਨਾਂ ਨੂੰ ਪਈ ਹੈ। ਤੇ ਇਸ ਮਾਮਲੇ ਦੇ ਵਿੱਚ ਕਿਸਾਨਾਂ ਦਾ ਇਸ ਵਿੱਚ ਕੋਈ ਕਸੂਰ ਨਹੀਂ। ਔਰ ਹੈਰਾਨੀ ਦੀ ਇੱਕ ਗੱਲ ਹੋਰ ਹੈ ਕਿ ਕਿਸਾਨ ਸਿੱਧੀ ਬਿਜਾਈ ਵਾਲੇ ਪਾਸੇ ਵੀ ਨਹੀਂ ਤੁਰ ਰਿਹਾ। ਬਹੁਤ ਸਾਰੇ ਜ਼ਿਲ੍ਹਿਆਂ ਤੋਂ ਰਿਪੋਰਟਾਂ ਆ ਰਹੀਆਂ ਨੇ, ਖਾਸ ਕਰਕੇ ਮਾਝੇ ਦੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਜਾਂ ਫਾਜ਼ਿਲਕਾ ਸਰਹੱਦੀ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਇਸ ਵਾਰੀ ਸਿੱਧੀ ਬਿਜਾਈ ਦਾ ਰਕਬਾ ਘਟਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਹੁਣ ਤੱਕ ਝੋਨੇ ਦੀ ਸਿੱਧੀ ਬਿਜਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲੇ ਤੱਕ ਸਮਾਂ ਬਾਕੀ ਬੇਸ਼ੱਕ ਰਹਿੰਦਾ ਹੈ ਝੋਨੇ ਦੀ ਲਵਾਈ ਦਾ, ਬਿਜਾਈ ਦਾ, ਪਰ ਹਾਲੇ ਤੱਕ ਸਿੱਧੀ ਬਿਜਾਈ ਦਾ ਰਕਬਾ ਬਹੁਤ ਹੀ ਘੱਟ ਦਰਜ ਕੀਤਾ ਗਿਆ। ਹਾਲਾਂਕਿ ਪਿਛਲੀ ਵਾਰੀ ਜੋ ਸਰਕਾਰ ਨੇ ਪ੍ਰਚਾਰ ਕੀਤਾ ਔਰ 1500 ਰੁਪਏ ਪ੍ਰਤੀ ਏਕੜ ਦੇਣ ਦਾ ਵਾਅਦਾ ਕੀਤਾ, ਕਈ ਕਿਸਾਨਾਂ ਨੂੰ 1500 ਪ੍ਰਤੀ ਏਕੜ ਮਿਲਿਆ ਵੀ ਸਿੱਧੀ ਬਿਜਾਈ ਦਾ, ਕਈ ਵਾਂਝੇ ਵੀ ਰਹਿ ਗਏ ਔਰ ਕਈ ਹੋਰ ਕਾਰਨ ਵੀ ਨੇ ਜਿਸ ਦੇ ਕਰਕੇ ਕਿਸਾਨ ਆ ਜਿਹੜੇ ਉਹ ਜ਼ਮੀਨ ਦੀ ਗੁਣਵੱਤਾ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਕਿ ਕਿਤੇ ਘਾਟਾ ਨਾ ਪੈ ਜਾਵੇ ਇਸ ਸੀਜ਼ਨ ਦੇ ਵਿੱਚ, ਇਸ ਕਰਕੇ ਉਹ ਝੋਨੇ ਦੀ ਸਿੱਧੀ ਬਿਜਾਈ ਦੀ ਥਾਂ ਝੋਨੇ ਦੀ ਲਵਾਈ ਨੂੰ ਪਹਿਲ ਦੇ ਰਹੇ ਨੇ, ਤਰਜੀਹ ਦੇ ਰਹੇ ਨੇ। ਜਿੱਥੇ ਹੀ ਫਸਲੀ ਵਿਭਿੰਨਤਾ ਦੀ ਗੱਲ ਆਉਂਦੀ ਹੈ ਤਾਂ ਜੇਕਰ ਝੋਨੇ ਦੀ ਵੀ ਗੇੜ ਵਿੱਚੋਂ ਕੱਢਣਾ ਤਾਂ ਸਰਕਾਰ ਨੂੰ ਨੀਤੀ ਬਦਲਣ ਦੀ ਲੋੜ ਹੈ। ਖੇਤੀਬਾੜੀ ਨੀਤੀ ਪਾਲਿਸੀ ਬਣਨ ਨੂੰ ਲੈ ਕੇ ਚਰਚਾ ਤਾਂ ਹੁਣ ਤੱਕ ਬਹੁਤ ਹੋਈ, ਪਰ ਹਾਲੇ ਤੱਕ ਅਮਲੀ ਰੂਪ ਦੇ ਵਿੱਚ ਖਰੜਾ ਸਾਹਮਣੇ ਨਹੀਂ ਆਇਆ ਕਿ ਉਹ ਖੇਤੀ ਨੀਤੀ ਕਹਿੰਦੀ ਕੀ ਹੈ ਤੇ ਕਰਦੀ ਕੀ ਹੈ। ਹੁਣ ਜਿੱਥੋਂ ਤੱਕ ਰਹੀ ਗੱਲ ਮੂੰਗੀ ਦੇ ਕਾਸ਼ਤਕਾਰਾਂ ਦੀ, ਉਹਨਾਂ ਨੂੰ ਵੀ ਵੱਡੇ ਘਾਟੇ ਝੱਲਣੇ ਪੈ ਰਹੇ ਨੇ। ਪ੍ਰਤੀ ਏਕੜ ਦੇ ਹਿਸਾਬ ਨਾਲ ਮੂੰਗੀ ਦਾ ਫਸਲ ਦਾ ਸਰਕਾਰੀ ਰੇਟ ਨਹੀਂ ਮਿਲ ਪਾ ਰਿਹਾ, ਜਿਵੇਂ ਕਿ ਦਾਅਵਾ ਕੀਤਾ ਜਾਂਦਾ ਸਰਕਾਰ ਵੱਲੋਂ। ਦੂਜੇ ਪਾਸੇ ਸਿੱਧੀ ਬਿਜਾਈ ਦਾ ਵੀ ਨਾ ਹੋਣਾ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਪਾਣੀ ਦਾ ਵੀ ਨੁਕਸਾਨ ਹੈ। ਹਾਲਾਂਕਿ ਸਿੱਧੀ ਬਿਜਾਈ ਕਰਨ ਦੇ ਨਾਲ ਔਰ ਝੋਨੇ ਦੀ ਲਵਾਈ ਦੇ ਨਾਲ ਦੋਵਾਂ ਦੇ ਵਿੱਚ ਪਾਣੀ ਦੀ ਜ਼ਿਆਦਾ ਜਿਹੜਾ ਫਰਕ ਹੈ, ਜਿਹੜਾ ਮਾਤਰਾ ਦੇ ਵਿੱਚ ਦੇਖਿਆ ਜਾਂਦਾ ਹੈ, ਘੱਟ ਖਪਤ ਹੁੰਦੀ ਹੈ ਪਾਣੀ ਦੀ ਸਿੱਧੀ ਬਿਜਾਈ ਨਾਲ। ਪਰ ਕਈ ਥਾਵਾਂ ਦੇ ਉੱਤੇ ਜ਼ਮੀਨਾਂ ਨੇ ਜਿਹੜੀਆਂ ਉਹ ਸਿੱਧੀ ਬਿਜਾਈ ਨੂੰ ਪ੍ਰਵਾਨ ਨਹੀਂ ਕਰਦੀਆਂ, ਜਿਸ ਦੇ ਕਰਕੇ ਕਿਸਾਨਾਂ ਨੇ ਜੇਕਰ ਪਿਛਲੇ ਸਾਲ ਸਿੱਧੀ ਬਿਜਾਈ ਕੀਤੀ ਵੀ ਝੋਨੇ ਦੀ, ਤਾਂ ਉਹ ਘਾਟਾ ਝੱਲ ਕੇ ਬੈਠ ਗਏ। 1500 ਪ੍ਰਤੀ ਏਕੜ ਦੀ ਸਹਾਇਤਾ ਦੇ ਨਾਲ ਉਹਨਾਂ ਦਾ ਕੁਝ ਨਹੀਂ ਬਣਿਆ, ਜਿਸ ਦੇ ਕਰਕੇ ਇਹਨਾਂ ਨੇ ਕਿਸਾਨਾਂ ਨੇ ਇਸ ਵਾਰੀ ਮਨ ਬਣਾਇਆ ਕਿ ਹੁਣ ਸਿੱਧੀ ਬਿਜਾਈ ਦੀ ਜਗ੍ਹਾ ਝੋਨੇ ਦੀ ਲਵਾਈ ਹੀ ਸੰਭਵ ਹੈ, ਜੋ ਕਿ ਕੱਦੂ ਕਰਕੇ ਉਸ ਤੋਂ ਬਾਅਦ ਲਵਾਈ ਕੀਤੀ ਜਾਂਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਕਿਸਾਨਾਂ ਨੂੰ ਕਿਹੜੀ ਪਾਲਿਸੀ ਦੇ ਨਾਲ ਕੀ ਰਾਹਤ ਮਿਲਦੀ ਹੈ। ਫਿਲਹਾਲ ਕੋਈ ਵੀ ਫਸਲ ਬੀਜੀ ਜਾ ਰਹੀ ਹੋਵੇ, ਉਸ ਤੇ ਕਿਸਾਨਾਂ ਨੂੰ ਨਿਰਾਸ਼ਾ ਹੀ ਝੱਲਣੀ ਪੈਂਦੀ ਹੈ ਔਰ ਮਜਬੂਰੀ ਦੇ ਵਿੱਚ ਫਿਰ ਝੋਨੇ ਤੇ ਕਣਕ ਵਾਲੇ ਪਾਸੇ ਨੂੰ ਜਾਣਾ ਪੈਂਦਾ ਹੈ। ਜੇਕਰ ਕਿਸਾਨਾਂ ਨੂੰ MSP ਦਿੱਤੀ ਜਾਵੇ, ਜਿਵੇਂ ਕਿ ਸਰਕਾਰ ਦੇ ਇੱਕ ਮੰਤਰੀ ਬੀਬਾ ਅਨਮੋਲ ਗਗਨ ਮਾਨ ਦੀ ਵਾਰ-ਵਾਰ ਗੱਲ ਹੁੰਦੀ ਹੈ, ਜਦੋਂ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਵੀ, ਕਿਸਾਨਾਂ ਵੱਲੋਂ ਵੀ, ਪੋਲੀਟੀਕਲ ਵਿਰੋਧੀ ਧਿਰਾਂ ਦੇ ਵੱਲੋਂ ਵੀ, 5 ਮਿੰਟਾਂ ਵਿੱਚ MSP ਦੇਵਾਂਗੇ, ਕੈਪਟਨ ਅਮਰਿੰਦਰ ਸਿੰਘ ਉਦੋਂ ਅਸਤੀਫਾ ਤਾਂ ਦੇਣ। ਉਹ ਬਿਆਨ ਬੀਬਾ ਜੀ ਦਾ ਹਮੇਸ਼ਾ ਹੀ ਵਾਇਰਲ ਹੁੰਦਾ ਰਹਿੰਦਾ। ਤਾਂ ਉਹ ਇੱਕ ਬਿਆਨ ਤੋਂ ਬਾਅਦ ਹਾਲਾਂਕਿ ਉਹਨਾਂ ਨੇ ਸਫਾਈ ਵੀ ਦਿੱਤੀ ਕਿ ਉਦੋਂ ਇੰਨਾ ਪਤਾ ਨਹੀਂ ਸੀ ਸਿਆਸੀ ਤੌਰ ਦੇ ਉੱਤੇ ਕੀ ਕਹਿਣਾ ਕੀ ਨਹੀਂ, ਔਰ ਇਸ ਗੱਲ ਦਾ ਵੀ ਲੋਕਾਂ ਨੇ ਕਾਫੀ ਮਜ਼ਾਕ ਬਣਾਇਆ ਸੀ ਕਿ ਜੇਕਰ ਪਤਾ ਨਹੀਂ ਸੀ ਤੇ ਫਿਰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਕਿ ਅਸੀਂ MSP ਦੀ ਗਾਰੰਟੀ ਦੇ ਵੀ ਸਕਦੇ ਹਾਂ ਜਾਂ ਨਹੀਂ ਦੇ ਸਕਦੇ। ਤੁਸੀਂ MSP ਜੇਕਰ ਕਿਸਾਨਾਂ ਨੂੰ ਵੱਖ-ਵੱਖ ਫਸਲਾਂ ਤੇ ਨਹੀਂ ਮਿਲ ਰਹੀ ਤਾਂ ਕੀ ਮਤਲਬ ਸਮਝਦੇ ਹੋ? ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੈ? ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਜਾਂ ਸੂਬਾ ਸਰਕਾਰਾਂ ਵੀ ਇਸ ਦੇ ਵਿੱਚ ਕੋਈ ਬਹੁਤੀ ਦਿਲਚਸਪੀ ਨਹੀਂ ਦਿਖਾ ਰਹੀਆਂ। ਆਪਣਾ ਆਪਣਾ ਵਿਚਾਰ ਤੁਸੀਂ ਸਾਂਝਾ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।